ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ ਇੱਕ ਉਹਨਾਂ ਨੇ ਕੰਪਲੇਨਟ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਉਸ ਦਾ ਵੱਡਾ ਬ੍ਰਦਰ ਹੈਗਾ ਜੋ ਸਾਡਾ ਇਸ ਮਕਦਮੇ ਦਾ ਕਿਊਸਟ ਵੀ ਹੈ ਹੀਰਾ ਲਾਲ ਆ ਉਸ ਵੱਲੋਂ ਉਸ ਲੜਕੀ ਨਾਲ ਧੱਕੇ ਨਾਲ ਜਾਂ ਨਜਾਇਜ਼ ਤੌਰ ਤੇ ਸਰੀਰਕ ਸੰਬੰਧ ਬਣਾਏ ਜਾਂਦੇ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਵਿਖੇ ਮਕਦਮਾ ਨੰਬਰ 186 ਅਸੀਂ ਰਜਿਸਟਰ ਕਰ ਲਿਆ ਹੈ ਤੇ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਆ ਜਿਹੜਾ ਇਸ ਮਕਦਮੇ ਦਾ ਦੋਸ਼ੀ ਸੀਗਾ ਹੀਰਾ ਲਾਲ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਜੋ ਮੁੱਢਲੇ ਪ੍ਰੀਲੀਮਰਲੀ ਤੌਰ ਤੇ ਪਤਾ ਲੱਗਿਆ ਹੈਗਾ ਕਿ ਇਹ ਜਿਹੜੇ ਦੋਨੋਂ ਭੈਣ ਭਰਾ ਹੈਗੇ ਆ ਤੇ ਇਸ ਪਰ ਅਲੀਗੇਸ਼ਨਸ ਜੋ ਵੱਡਾ ਭਰਾ ਹੈਗਾ ਉਸਨੇ ਆਪਣੀ ਛੋਟੀ ਭੈਣ ਦੇ ਨਾਲ ਕੋਈ ਸਰੀਰਕ ਸੰਬੰਧ ਬਣਾਏ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੰਦਮਾ ਵੀ ਦਰਜ ਕਰ ਰਹੇ ਹਾਂ ਦੋਸ਼ੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਅੱਗੇ ਹੁਣ ਜਿਹੜੀ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਮੁਢਲੇ ਤੌਰ ਤੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਿੱਦਾਂ ਕਿ ਇਹ ਦੋ ਭਰਾ ਸੀਗੇ ਤੇ ਘਰ ਦੇ ਵਿੱਚ ਇੱਕ ਉਹਨਾਂ ਦੀ ਮਦਰ ਸੀ ਮਦਰ ਜੋ ਠੀਕ ਨਹੀਂ ਰਹਿੰਦੇ ਸੀਗੇ ਤੇ ਜਿਹੜਾ ਇੱਕ ਭਰਾ ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ ਤੋਂ ਐਸ ਪਰ ਜੋ ਕੰਪਲੇਨੈਂਟ ਦੇ ਐਲੀਗੇਸ਼ਨਸ ਨੇ ਇਹ ਕਾਫੀ ਪਿੱਛੇ ਕਾਫੀ ਲੰਬੇ ਟਾਈਮ ਤੋਂ ਇੱਕ ਦੋ ਸਾਲ ਤੋਂ ਇਹ ਉਸਨੇ ਨਾਲ ਇਸ ਤਰੀਕੇ ਦੀਆਂ ਗਲਤ ਹਰਕਤਾਂ ਜਿਹੜੀਆਂ ਹੋ ਰਹੀਆਂ ਸੀ ਘਰ ਦੇ ਵਿੱਚ ਜਿਸ ਤੇ ਹੁਣ ਆ ਕੇ ਜਿਸ ਨੇ ਉਸਨੇ ਇਸ ਸੰਬੰਧੀ ਕੰਪਲੇਂਟ ਦਿੱਤੀ ਆ ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਸ ਜਿਹੜਾ ਸਾਰਾ ਮੁੱਦਾ ਹੈਗਾ ਇਸ ਨੂੰ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਦੋਸ਼ੀ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੇ ਪੱਖ ਕਲੀਅਰ ਕਰ ਦਿਆਂਗੇ ਇਹਦੇ ਵਿੱਚ ਤੇ ਬਾਕੀ ਇਹਦੀ ਅਸੀਂ ਫੋਰੈਂਸਿਕ ਵਾਸਤੇ ਤੇ ਹੋਰ ਉਸ ਤਰੀਕੇ ਨਾਲ ਵੀ ਐਵੀਡੈਂਸ ਦੀ ਕੰਪਲੀਟ ਕਰਾਂਗੇ ਇਹ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ ਇੱਕ ਉਹਨਾਂ ਨੇ ਕੰਪਲੇਨਟ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਉਸ ਦਾ ਵੱਡਾ ਬ੍ਰਦਰ ਹੈਗਾ ਜੋ ਸਾਡਾ ਇਸ ਅ ਤਕੇ ਨਾਲ ਜਾਂ ਨਜਾਇਜ਼ ਤੌਰ ਤੇ ਸਰੀਰਕ ਸੰਬੰਧ ਬਣਾਏ ਜਾਂਦੇ ਸੀਗੇ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਵਿਖੇ ਮਕਦਮਾ ਨੰਬਰ 186 ਅਸੀਂ ਰਜਿਸਟਰ ਕਰ ਲਿਆ ਹੈ ਤੇ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਆ ਜਿਹੜਾ ਇਸ ਮਕਦਮੇ ਦਾ ਦੋਸ਼ੀ ਸੀਗਾ ਹੀਰਾ ਲਾਲ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਜੋ ਮੁੱਢਲੇ ਪ੍ਰੀਲੀਮినਰਲੀ ਤੌਰ ਤੇ ਪਤਾ ਲੱਗਿਆ ਹੈਗਾ ਕਿ ਇਹ ਜਿਹਦੇ ਦੋਨੋਂ ਭੈਣ ਭਰਾ ਹੈਗੇ ਆ ਤੇ ਇਸ ਪਰ ਅਲੀਗੇਸ਼ਨਸ ਜੋ ਵੱਡਾ ਭਰਾ ਹੈਗਾ ਉਸਨੇ ਆਪਣੀ ਛੋਟੀ ਭੈਣ ਦੇ ਨਾਲ ਕੋਈ ਸਰੀਰਕ ਸੰਬੰਧ ਬਣਾਏ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਵੀ ਦਰਜ ਕਰ ਰਹੇ ਹਾਂ ਦੋਸ਼ੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਰਹੇ ਤੇ ਅੱਗੇ ਹੁਣ ਜਿਹੜੀ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਮੁੱਢਲੇ ਤੌਰ ਤੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਿੱਦਾਂ ਕਿ ਇਹ ਦੋ ਭਰਾ ਸੀਗੇ ਤੇ ਘਰ ਦੇ ਵਿੱਚ ਇੱਕ ਉਹਨਾਂ ਦੀ ਮਦਰ ਸੀ ਮਦਰ ਜੋ ਠੀਕ ਨਹੀਂ ਰਹਿੰਦੇ ਸੀਗੇ ਤੇ ਜਿਹੜਾ ਇੱਕ ਭਰਾ ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ ਤੋਂ ਐਸ ਪਰ ਜੋ ਕੰਪਲੇਨੈਂਟ ਦੇ ਐਲੀਗੇਸ਼ਨਸ ਨੇ ਇਹ ਕਾਫੀ ਪਿੱਛੇ ਕਾਫੀ ਲੰਬੇ ਟਾਈਮ ਤੋਂ ਇੱਕ ਦੋ ਸਾਲ ਤੋਂ ਇਹ ਉਸਨੇ ਨਾਲ ਇਸ ਤਰੀਕੇ ਦੀਆਂ ਗਲਤ ਹਰਕਤਾਂ ਜਿਹੜੀਆਂ ਹੋ ਰਹੀਆਂ ਸੀ ਘਰ ਦੇ ਵਿੱਚ ਜਿਸ ਤੇ ਹੁਣ ਆ ਕੇ ਜਿਸ ਨੇ ਉਸਨੇ ਇਸ ਸੰਬੰਧੀ ਕੰਪਲੇਂਟ ਦਿੱਤੀ ਆ ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਸ ਜਿਹੜਾ ਸਾਰਾ ਮੁੱਦਾ ਹੈਗਾ ਇਸ ਨੂੰ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਦੋਸ਼ੀ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੇ ਪੱਖ ਕਲੀਅਰ ਕਰ ਦਿਆਂਗੇ ਇਹਦੇ ਵਿੱਚ ਤੇ ਬਾਕੀ ਜੇ ਦੀ ਅਸੀਂ ਫੋਰੈਂਸਿਕ ਵਾਸਤੇ ਤੇ ਹੋਰ ਉਸ ਤਰੀਕੇ ਨਾਲ ਵੀ ਐਵੀਡੈਂਸ ਦੀ ਕੰਪਲੀਟ ਕਰਾਂਗੇ ਇਹ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ ਇੱਕ ਉਹਨਾਂ ਨੇ ਕੰਪਲੇਨੈਂਟ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਉਸ ਦਾ ਵੱਡਾ ਬ੍ਰਦਰ ਹੈਗਾ ਜੋ ਸਾਡ ਅ ਤਕੇ ਨਾਲ ਜਾਂ ਨਜਾਇਜ਼ ਤੌਰ ਤੇ ਸਰੀਰਿਕ ਸੰਬੰਧ ਬਣਾਏ ਜਾਂਦੇ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਵਿਖੇ ਮਕਦਮਾ ਨੰਬਰ 186 ਅਸੀਂ ਰਜਿਸਟਰ ਕਰ ਲਿਆ ਹੈ ਤੇ ਡੂਰਿੰਗ ਅਸੀਂ ਇਨਵੈਸਟੀਗੇਸ਼ਨ ਆ ਜਿਹੜਾ ਇਸ ਮਕਦਮੇ ਦਾ ਦੋਸ਼ੀ ਸੀਗਾ ਹੀਰਾ ਲਾਲ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਜੋ ਮੁੱਢਲੇ ਅ ਪ੍ਰੀਲੀਮਰਲੀ ਤੌਰ ਤੇ ਪਤਾ ਲੱਗਿਆ ਹੈਗਾ ਕਿ ਇਹ ਜਿਹੜੇ ਦੋਨੋਂ ਭੈਣ ਭਰਾ ਹੈਗੇ ਆ ਤੇ ਇਸ ਪਰ ਅਲੀਗੇਸ਼ਨਸ ਜੋ ਵੱਡਾ ਭਰਾ ਹੈਗਾ ਉਸਨੇ ਆਪਣੀ ਛੋਟੀ ਭੈਣ ਦੇ ਨਾਲ ਕੋਈ ਸਰੀਰਕ ਸੰਬੰਧ ਬਣਾਏ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਵੀ ਦਰਜ ਕਰ ਰਹੇ ਹਾਂ ਦੋਸ਼ੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਅੱਗੇ ਹੁਣ ਜਿਹੜੀ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਮੁਢਲੇ ਤੌਰ ਤੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਿੱਦਾਂ ਕਿ ਇਹ ਦੋ ਭਰਾ ਸੀਗੇ ਤੇ ਘਰ ਦੇ ਵਿੱਚ ਇੱਕ ਉਹਨਾਂ ਦੀ ਮਦਰ ਸੀ ਮਦਰ ਜੋ ਠੀਕ ਨਹੀਂ ਰਹਿੰਦੇ ਸੀਗੇ ਤੇ ਜਿਹੜਾ ਇੱਕ ਭਰਾ ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ ਤੋ ਐਸ ਪਰ ਜੋ ਕੰਪਲੇਨੈਂਟ ਦੇ ਐਲੀਗੇਸ਼ਨਸ ਨੇ ਇਹ ਕਾਫੀ ਪਿੱਛੇ ਕਾਫੀ ਲੰਬੇ ਟਾਈਮ ਤੋਂ ਇੱਕ ਦੋ ਸਾਲ ਤੋਂ ਇਹ ਉਸ ਦੇ ਨਾਲ ਇਸ ਤਰੀਕੇ ਦੀਆਂ ਗਲਤ ਹਰਕਤਾਂ ਜਿਹੜੀਆਂ ਹੋ ਰਹੀਆਂ ਸੀ ਘਰ ਦੇ ਵਿੱਚ ਜਿਸ ਤੇ ਹੁਣ ਆ ਕੇ ਜਿਸ ਨੇ ਉਸਨੇ ਇਸ ਸੰਬੰਧੀ ਕੰਪਲੇਂਟ ਦਿੱਤੀ ਆ ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਸ ਐਸ ਜਿਹੜਾ ਸਾਰਾ ਮੁੱਦਾ ਹੈਗਾ ਇਸ ਨੂੰ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਦੋਸ਼ੀ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੇ ਪੱਖ ਕਲੀਅਰ ਕਰ ਦਿਆਂਗੇ ਇਹਦੇ ਵਿੱਚ ਤੇ ਬਾਕੀ ਜੇ ਦੀ ਅ el